ਗਿੱਦੜਬਾਹਾ ਦੇ ਵਿੱਚ ਕਿਸਾਨਾਂ ਨੇ ਧਰਨਾ ਚੁੱਕ ਲਿਆ ਹੈ। manpreet badal ਦੇ ਭਰੋਸੇ ਤੋਂ ਬਾਅਦ ਕਿਸਾਨਾਂ ਨੇ ਧਰਨਾ ਚੁੱਕਿਆ ਹੈ। ਕਿਸਾਨਾਂ ਨੇ manpreet badal ਨੂੰ ਦੱਸੇ ਕਿ ਮੰਗ ਪੱਤਰ ਸੌਂਪਿਆ ਹੈ। ਕੋਈ ਵੀ ਸਰਕਾਰ MSP ਬੰਦ ਨਹੀਂ ਕਰੇਗੀ, ਇਹ manpreet badal ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਹੈ। ਮੈਂ ਕਿਹਾ, ਉਹਨਾਂ ਕਿਹਾ ਕਿ ਮੈਂ ਸਹੁੰ ਖਾ ਕੇ ਕਹਿੰਦਾ ਹਾਂ MSP ਬੰਦ ਨਹੀਂ ਹੋਏਗੀ।
ਤੁਸੀਂ ਇਹ ਯਾਰ ਸਾਰੇ ਮੈਂ ਚਲੋ ਤੁਸੀਂ ਤਾਂ ਇਕੱਲੇ ਲੈਣ ਵਾਲੇ ਕਹਿੰਦੇ
ਕਿਸਾਨਾਂ ਦੇ ਮੁੱਦੇ ਕੇਂਦਰ ਸਰਕਾਰ ਦੇ ਕੋਲ ਚੁੱਕਾਂਗੇ, manpreet badal ਨੇ ਭਰੋਸਾ ਦਿੱਤਾ। manpreet badal ਦੇ ਦਫ਼ਤਰ ਦੇ ਬਾਹਰ ਦੱਸੇ ਕਿ ਇੱਕ ਧਰਨਾ ਕਿਸਾਨਾਂ ਨੇ ਲਾਇਆ ਹੋਇਆ ਸੀ, ਤਾਂ ਜਿਸ ਤੋਂ ਬਾਅਦ manpreet badal ਨੇ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਨੂੰ ਭਰੋਸਾ ਦਿੱਤਾ ਹੈ।
ਬੰਦੇ ਨੂੰ ਦਿਲ ਵੱਡਾ ਰੱਖਣਾ ਚਾਹੀਦਾ। ਪਹਿਲੀ ਗੱਲ ਤਾਂ ਯਾਰ ਕੋਈ ਸਰਕਾਰ MSP ਬੰਦ ਨਹੀਂ ਕਰੂਗੀ। ਔਰ ਮੈਂ ਤੁਹਾਨੂੰ ਮਹਾਰਾਜ ਦੀ ਸਹੁੰ, ਮਹਾਰਾਜ ਨੂੰ ਅੱਜ ਇਸ ਮੀਟਿੰਗ 'ਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਹਿੰਦਾ, ਮੈਂ ਦਸ ਸਾਲ ਯਾਰ ਇਸ ਸੂਬੇ ਦਾ ਫਾਈਨੈਂਸ ਮਿਨਿਸਟਰ ਰਿਹਾ, ਮੈਂ ਕਿਸੇ ਜ਼ਿੰਮੇਵਾਰੀ ਨਾਲ ਗੱਲ ਕਰ ਰਿਹਾ, ਮੈਂ ਆਪਦੇ ਹੋਸ਼ 'ਚ ਬਹਿ ਕੇ ਗੱਲ ਕਰ ਰਿਹਾ। ਇਹਨਾਂ ਦੇ ਦੋ ਤਿੰਨ ਵੱਡੇ ਖਦਸ਼ੇ ਸੀਗੇ। ਸਭ ਤੋਂ ਪਹਿਲਾਂ ਤਾਂ ਖਦਸ਼ਾ ਇਹ ਸੀ ਕਿ ਕਿ ਇਹ ਇਹ ਜਿਹੜੀ MSP ਦਾ ਜਿਹੜਾ ਨਿਜ਼ਾਮ ਅੱਜ ਅੱਜ ਕੱਲ੍ਹ ਹਿੰਦੁਸਤਾਨ 'ਚ ਤਾਂ ਨਹੀਂ ਪਰ ਪੰਜਾਬ 'ਚ ਜਿਹੜਾ ਚੱਲ ਰਿਹਾ ਵੀ ਸ਼ਾਇਦ ਗਵਰਨਮੈਂਟ ਆਫ ਇੰਡੀਆ ਇਹਨੂੰ ਖਤਮ ਕਰਨ ਦੀ ਸੋਚ ਰਹੀ ਹੈ। ਮੈਂ ਇਹਨਾਂ ਨੂੰ ਪੁਰਜ਼ੋਰ ਔਰ ਜਿੰਨਾ ਮੇਰੇ 'ਚ ਅਕਲ ਔਰ ਸ਼ਊਰ ਹੈ, ਮੈਂ ਇਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੀ ਉਹ ਗਰੀਬ ਕਲਿਆਣ ਯੋਜਨਾ ਸ਼ੁਰੂ ਕੀਤੀ ਹੈ ਕਿ ਭਾਰਤ ਦੇ ਹਰ ਗਰੀਬ ਪਰਿਵਾਰ ਦੇ ਵਿੱਚ ਹਰ ਮਹੀਨੇ ਅਨਾਜ ਜਾਣਾ ਹੈ। ਜੇ ਉਹ ਸਕੀਮ ਕਾਮਯਾਬ ਕਰਨੀ ਹੈ ਤਾਂ ਪੰਜਾਬ ਹਰਿਆਣੇ ਤੋਂ MSP ਖਤਮ ਨਹੀਂ ਕੀਤੀ ਜਾ ਸਕਦੀ। ਜੇ ਸਰਕਾਰੀ ਪ੍ਰੋਕਿਉਰਮੈਂਟ ਹੀ ਨਾ ਹੋਈ ਤਾਂ ਔਰ ਗਵਰਨਮੈਂਟ ਦਾ ਫਲੈਗਸ਼ਿਪ ਪ੍ਰੋਗਰਾਮ ਹੈ ਯਾਰ ਇਹ ਬੇਸਿਕ ਜਿਹੜੀ ਕਿ ਹਰ ਇਨਸਾਨ ਨੂੰ you know ਘੱਟੋ ਘੱਟ ਇੰਨਾ ਅਨਾਜ ਮਿਲਣਾ ਚਾਹੀਦਾ।